ਵੀਰੋ, ਜਿੱਥੇ ਪਹਿਲਾਂ ਡੈਮਾਂ ਤੋਂ ਪਾਣੀ ਛੱਡਣ ਤੇ ਸਤਲੁਜ ਦਰਿਆ, ਬਿਆਸ ਦਰਿਆ, ਘੱਗਰ ਤੇ ਰਾਵੀ ਇਹੀ ਮਾਰ ਕਰ ਰਹੇ ਸੀਗੇ, ਤੇ ਪਰ ਹੁਣ ਪੰਜਾਬ ਦੇ ਵਿੱਚ ਹੋ ਰਹੀ ਲਗਾਤਾਰ ਬਾਰਿਸ਼ ਤੇ ਚੋਆਂ ਦੇ ਵਿੱਚੋਂ ਆ ਰਿਹਾ ਪਾਣੀ ਤੇ ਇਹ ਨਦੀਆਂ ਨਾਲੇ ਤੇ ਜਿਹੜੀਆਂ ਵੇਈਆਂ ਨੇ ਉਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਪਾਣੀ ਆ ਗਿਆ। ਇਹਨਾਂ ਵਿੱਚੋਂ ਕੁਝ ਵੇਈਆਂ ਜਿਹੜੀਆਂ ਨੇ ਉਹ ਸਿੱਧੀਆਂ ਪਹਾੜਾਂ 'ਚੋਂ ਜਾਂ ਚੋਆਂ ਦੇ ਵਿੱਚੋਂ ਨਿਕਲਦੀਆਂ ਨੇ ਤੇ ਉਹਨਾਂ ਦਾ ਦਰਿਆਵਾਂ ਦੇ ਨਾਲ ਕੋਈ ਕਨੈਕਸ਼ਨ ਨਹੀਂ ਹੁੰਦਾ, ਤੇ ਉਹਨਾਂ ਦੇ ਵਿੱਚ ਸਿੱਧਾ ਹੀ ਪਾਣੀ ਜਿਹੜਾ ਹੁਣ ਮੀਂਹ ਦਾ ਜਿਹੜਾ ਉਹ ਵੀ ਇੰਨਾ ਭਰਨਾ ਸ਼ੁਰੂ ਹੋ ਗਿਆ ਕਿ ਉਹਨਾਂ ਨੇ ਵੀ ਮਾਰ ਕਰਨੀ ਸ਼ੁਰੂ ਕਰ ਦਿੱਤੀ ਆ ਪੰਜਾਬ ਤੇ, ਬੰਨ੍ਹ ਤੋੜਨੇ ਸ਼ੁਰੂ ਕਰ ਦਿੱਤੇ ਆ। ਤੇ ਤੇ ਵੀਰੋ, ਆਪਾਂ ਸਾਰੇ ਜਾਣਦੇ ਆ ਵੀ ਜਦੋਂ ਇਦਾਂ ਦਾ ਮਾਹੌਲ ਬਣ ਜੇ, ਬਣਿਆ ਹੋਇਆ ਆਲਰੇਡੀ ਪੰਜਾਬ ਦੇ ਵਿੱਚ ਵੀ ਜਿੱਥੇ ਸਾਰੇ ਪਾਸੇ ਪਾਣੀ ਜਿਹੜਾ ਉਹ ਮਾਰ ਕਰ ਰਿਹਾ ਵਾ, ਤੇ ਇਹੋ ਜਿਹੇ ਮੌਕੇ ਤੇ ਲੋੜ ਪੈਂਦੀ ਆ ਬੋਰਿਆਂ ਦੀ, ਤਾਂ ਜੋ ਜਿਹੜੇ ਜਿੱਥੋਂ ਜਿੱਥੋਂ ਵੀ ਬੰਨ੍ਹ ਟੁੱਟੇ ਉੱਥੇ ਉੱਥੇ ਬੋਰਿਆਂ ਦੇ ਨਾਲ ਉਹਨੂੰ ਮੌਕੇ ਤੇ ਸਾਂਭਿਆ ਜਾ ਸਕੇ। ਤੇ ਵੀਰੋ, ਇੱਕ ਬੇਨਤੀ ਤੁਹਾਡੇ ਸਾਹਮਣੇ ਕਰਨੀ ਆ ਤੇ ਇਹ ਬੇਨਤੀ ਜ਼ਰੂਰ ਸੁਣ ਕੇ ਜਾਇਓ। ਤੇ ਆ ਵੀਰ ਜਿਹੜੇ ਦੂਰੋਂ ਦੂਰੋਂ ਟਰਾਲੀਆਂ ਲੈ ਕੇ ਆ ਰਹੇ ਨੇ ਮਿ- ਰੇਤਾ ਦੀਆਂ, ਮਿੱਟੀ ਦੀਆਂ, ਤੇ ਇਹਨਾਂ ਦਾ ਦਿਲੋਂ ਧੰਨਵਾਦ ਆ। ਤੇ ਇੱਕ ਬੇਨਤੀ ਜ਼ਰੂਰ ਸੁਣ ਕੇ ਜਾਇਓ ਜੀ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਰੋ, ਪੰਜਾਬ ਦੇ ਉੱਤੇ ਬਹੁਤ ਇਸ ਸਮੇਂ ਭਾਰਾ ਟਾਈਮ ਚੱਲ ਰਿਹਾ ਤੇ ਥਾਂ ਥਾਂ ਤੋਂ ਬੰਨ੍ਹ ਜਿਹੜੇ ਟੁੱਟ ਰਹੇ ਨੇ, ਕਿਉਂਕਿ ਬਿਆਸ ਦੇ ਵਿੱਚ ਵੀ ਬਹੁਤ ਜ਼ਿਆਦਾ ਪਾਣੀ ਆ ਰਿਹਾ ਤੇ ਸਤਲੁਜ ਵੀ ਭਰਿਆ ਆ ਰਿਹਾ, ਤੇ ਉਧਰੋਂ ਲਗਾਤਾਰ ਬਾਰਿਸ਼ ਜਿਹੜੀ ਆ ਉਹ ਪੰਜਾਬ ਦੇ ਵਿੱਚ ਵੀ ਹੋ ਰਹੀ ਆ, ਦਿਨ ਰਾਤ ਹੋ ਰਹੀ ਆ ਬਾਰਿਸ਼। ਤੇ ਇਸੇ ਤਰ੍ਹਾਂ ਹੀ ਚੋਆਂ ਦੇ ਵਿੱਚ ਹੁਸ਼ਿਆਰਪੁਰ ਤੋਂ ਤੇ ਜਿਹੜੀਆਂ ਹੋਰ ਨਦੀਆਂ ਨਾਲੇ ਨੇ ਉਹ ਵੀ ਦਰਿਆਵਾਂ ਦੇ ਵਿੱਚ ਪੈ ਗਏ ਤੇ ਪਾਣੀ ਜਿਹੜਾ ਹੋਰ ਬਹੁਤ ਜ਼ਿਆਦਾ ਵੱਧ ਰਿਹਾ। ਤੇ ਮੇਰੇ ਵੱਲੋਂ ਵੀਰੋ ਪਹਿਲੀ ਬੇਨਤੀ ਇਹ ਆ ਵੀ ਖਬਰਾਂ ਦੇ ਵਿੱਚ ਹੜ੍ਹਾਂ ਦੀਆਂ ਖਬਰਾਂ ਦੇਖ ਕੇ ਤੇ ਆਪਾਂ ਦੇਖ ਰਹੇ ਹਾਂ ਵੀ ਕਿੰਨੇ ਜ਼ਿਆਦਾ ਮਾੜੇ ਹਾਲਾਤ ਜਿਹੜੇ ਹੋਏ ਪਏ ਆ ਇਸ ਸਮੇਂ, ਤੇ ਮਨ ਤਾਂ ਖਰਾਬ ਹੁੰਦਾ ਵਾ। ਤੇ ਪਰ ਮੇਰੇ ਵੱਲੋਂ ਇੱਕ ਬੇਨਤੀ ਆ, ਆਪਾਂ ਘਰੇ ਬਹਿ ਕੇ ਇਕੱਲਾ ਉਦਾਸ ਨਾ ਹੋਈਏ, ਜਿੱਥੇ ਵੀ ਮੌਕਾ ਮਿਲਦਾ ਵੀਰ ਬਣ ਕੇ ਬਈ ਸਾਰੇ ਜਾਣੇ ਇਕੱਠੇ ਹੋ ਕੇ ਉਸ ਜਗ੍ਹਾ ਦੇ ਉੱਤੇ ਪਹੁੰਚੋ ਜਿੱਥੇ ਵੀ ਸੇਵਾ ਦੀ ਲੋੜ ਪੈਂਦੀ ਆ, ਚਾਹੇ ਥੋੜ੍ਹਾ ਸਮਾਂ ਚਾਹੇ ਜ਼ਿਆਦਾ ਸਮਾਂ, ਜਿੰਨਾ ਵੀ ਕਿਸੇ ਕੋਲ ਸਮਾਂ ਕੱਢ ਹੋ ਰਿਹਾ ਇਹਨੂੰ ਦਸਵੰਧ ਹੀ ਸਮਝੋ। ਉਹ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਤੇ ਆਪਾਂ ਪੰਜਾਬ ਨੂੰ ਬਚਾਈਏ। ਜਿੱਥੇ ਵੀ ਆਪਾਂ ਪਹੁੰਚ ਕਰ ਸਕਦੇ ਹਾਂ ਉੱਥੇ ਜਾ ਕੇ ਸੇਵਾ ਕਰੀਏ ਜਿੰਨੀ ਵੀ ਹੋ ਸਕਦੀ ਆ, ਜਿੰਨੀ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਤੁਸੀਂ ਸਾਰੇ ਭਲੀ ਭਾਂਤ ਜਾਣੂ ਹੋ ਕਿ ਅੱਜ ਕੱਲ੍ਹ ਜੋ ਹਾਲਾਤ ਬਣੇ ਹੋਏ ਆ ਪੰਜਾਬ ਦੇ, ਸਾਰੇ ਪਾਸੇ ਹੜ੍ਹਾਂ ਦੇ ਨਾਲ ਅਸੀਂ ਜੂਝ ਰਹੇ ਹਾਂ। ਅਸੀਂ ਲੋਹੀਆਂ ਖਾਸ ਬੈਲਟ ਦੇ ਵਿੱਚੋਂ ਬੋਲ ਰਹੇ ਹਾਂ ਇਸ ਸਮੇਂ। ਸੁਲਤਾਨਪੁਰ ਲੋਧੀ ਹਲਕਾ ਵੀ ਸਾਡੇ ਬਿਲਕੁਲ ਨਜ਼ਦੀਕ ਆ। ਬਿਆਸ ਦਰਿਆ ਔਰ ਸਤਲੁਜ ਦਰਿਆ ਦੇ ਵਿਚਾਲੇ ਆਉਣ ਵਾਲਾ ਏਰੀਆ ਇਹ ਸਾਰਾ ਲੋਹੀਆਂ ਖਾਸ, ਇਹਦੇ ਅਧੀਨ ਵੀ ਕਾਫੀ ਪਿੰਡ ਪੈਂਦੇ। ਹੁਣ ਸਤਲੁਜ ਦਰਿਆ ਦਾ ਵੀ ਪੱਧਰ ਜਿਹੜਾ ਵਧਣਾ ਸ਼ੁਰੂ ਹੋਇਆ ਹੈ। ਤੋਂ ਵੱਖ-ਵੱਖ ਢੰਗ ਦੇ ਨਾਲ ਥਾਂ- ਅ, ਅਲੱਗ-ਅਲੱਗ ਥਾਵਾਂ ਤੇ ਸੇਵਾਵਾਂ ਚੱਲ ਰਹੀਆਂ ਨੇ। ਇਸ ਪੁਆਇੰਟ ਤੇ ਲੋਹੀਆਂ ਖਾਸ ਦੀ ਇੰਦਰਾ ਦਾਣਾ ਮੰਡੀ ਤੇ ਅਸੀਂ ਮਿੱਟੀ ਦੇ ਜਿਹੜੇ ਖਾਲੀ ਬੋਰੇ ਆ, ਉਹ ਭਰਨ ਦੀ ਸੇਵਾ ਜਿਹੜੀ ਆ ਪਿਛਲੇ ਲਗਾਤਾਰ ਦਸ ਤੋਂ ਬਾਰਾਂ ਦਿਨਾਂ ਤੋਂ ਅਸੀਂ ਇਹ ਕਰ ਰਹੇ ਆ। ਔਰ ਇਹ ਜਿਹੜੇ ਬੋਰੇ ਆ, ਇਹ ਭਰ ਕੇ ਜਿੱਥੇ ਵੀ ਕਿਤੇ ਸਾਨੂੰ ਫੋਨ ਆਉਂਦਾ ਕਿ ਇੱਥੋਂ ਬੰਨ੍ਹ ਕਮਜ਼ੋਰ ਹੋ ਰਿਹਾ ਜਾਂ ਢਾਹ ਲੱਗ ਰਹੀ ਆ, ਉੱਥੇ ਅਸੀਂ ਇਹ ਬੋਰੇ ਭਰ ਕੇ ਭੇਜਦੇ ਆ। ਕੇਵਲ ਅਸੀਂ ਨਹੀਂ ਭੇਜਦੇ, ਕਈ ਵਾਰ ਲੋਕ ਜਿਹੜੇ ਉੱਥੋਂ ਦੇ ਆ ਉਹ ਸਿੱਧੇ ਸਾਡੇ ਨਾਲ ਸੰਪਰਕ 'ਚ ਆ ਜਾਂਦੇ ਆ, ਆਪਣੀਆਂ ਟਰਾਲੀਆਂ ਲੈ ਕੇ ਆਉਂਦੇ ਆ ਔਰ ਬੋਰੇ ਭਰੇ ਹੋਏ ਇੱਥੋਂ ਲੈ ਕੇ ਜਾਂਦੇ ਆ। ਸਾਨੂੰ ਜਿਹੜੀ ਇੱਕ ਸਮੱਸਿਆ ਆ ਰਹੀ ਆ, ਉਹਦੇ ਲਈ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਆ ਕਿ ਇਸ ਇਲਾਕੇ ਦੇ ਵਿੱਚ ਹੁਣ ਸਾਨੂੰ ਭਰਨ ਵਾਸਤੇ ਮਿੱਟੀ ਦੀ ਜ਼ਰੂਰਤ ਜਿਹੜੀ ਪੈ ਰਹੀ ਆ, ਕਿਉਂਕਿ ਮਿੱਟੀ ਨਹੀਂ ਮਿਲ ਰਹੀ, ਸਾਨੂੰ ਬਹੁਤ ਦੂਰੋਂ ਦੂਰੋਂ ਮਿੱਟੀ ਮੰਗਵਾਉਣੀ ਪੈ ਰਹੀ ਆ। ਇਸੇ ਤਰੀਕੇ ਦੇ ਨਾਲ ਖਾਲੀ ਬੋਰੇ ਜਿਹੜੇ ਆ ਸੀਮਿੰਟ ਵਾਲੇ, ਉਹ ਵੀ ਖਤਮ ਹੁੰਦੇ ਜਾ ਰਹੇ ਆ। ਲਾਗੇ ਲਾਗੇ ਕਬਾੜੀਏ ਜਿੰਨੇ ਆ, ਉਹਨਾਂ ਸਾਰਿਆਂ ਨੇ ਹੱਥ ਖੜੇ ਕਰ ਦਿੱਤੇ ਆ, ਕਿਸੇ ਕੋਲ ਬੋਰਾ ਨਹੀਂ ਹੈਗਾ। ਜੇ ਕਿਸੇ ਨੂੰ ਕਿਤੋਂ ਬੋਰੇ ਲੱਭਦੇ ਆ ਤਾਂ ਉਹ ਬੋਰੇ ਸਾਡੇ ਤੱਕ ਪਹੁੰਚਦੇ ਕਰ ਸਕਦੇ ਹੋ, ਜੇ ਮਿੱਟੀ ਪਹੁੰਚਾ ਸਕਦੇ ਹੋ ਤਾਂ ਬਹੁਤ ਹੀ ਸੋਹਣੀ ਗੱਲ ਆ। ਔਰ ਇਸ ਦੇ ਨਾਲ ਨਾਲ ਸਾਨੂੰ ਸੇਵਾਦਾਰਾਂ ਦੀ ਬਹੁਤ ਜ਼ਰੂਰਤ ਆ, ਕਿਉਂਕਿ ਇਹ ਇਕੱਲਾ ਇੱਕ ਅਜਿਹਾ ਕੰਮ ਆ ਜਿਹੜਾ ਕਿਸੇ ਮਸ਼ੀਨ ਨਾਲ ਨਹੀਂ ਹੋਣਾ, ਇਹ ਹੱਥੋਂ ਹੱਥੀ ਹੋਣ ਵਾਲਾ ਕੰਮ ਆ। ਇੱਕ ਬੰਦੇ ਨੇ ਬੋਰਾ ਫੜਨਾ, ਦੂਜੇ ਨੇ ਭਰਨਾ, ਤੀਜੇ ਨੇ ਚੱਕਣਾ। ਤੋ ਇਸ ਦੇ ਲਈ ਸਾਨੂੰ ਸੰਗਤ ਦੀ ਜ਼ਰੂਰਤ ਆ ਬਹੁਤ ਜ਼ਿਆਦਾ। ਹੁਣ ਵੀ ਤੁਸੀਂ ਦੇਖ ਰਹੇ ਹੋ ਕਿ ਗਿੱਦੜ ਪਿੰਡੀ ਤੋਂ ਸੰਗਤ ਆਈ ਆ, ਪਿੰਡ ਮੰਢਾਲੇ ਤੋਂ, ਜਿੱਥੋਂ ਪਿਛਲੇ ਸਾਲ ਪਿਛਲੀ ਦੋ ਹਜ਼ਾਰ ਤੇਈ ਦੇ ਵਿੱਚ ਬੰਨ੍ਹ ਟੁੱਟਾ ਸੀ, ਉੱਥੋਂ ਫਿਰ ਬੰਨ੍ਹ ਕਮਜ਼ੋਰ ਹੋਇਆ ਹੈ ਮੰਢਾਲੇ ਤੋਂ। ਔਰ ਗਿੱਦੜ ਪਿੰਡੀ ਦੀ ਸਾਰੀ ਸੰਗਤ ਇਸ ਸਮੇਂ ਤੁਸੀਂ ਦੇਖ ਰਹੇ ਹੋ ਕਿ ਲੱਗੇ ਹੋਏ ਆ, ਇਹ ਬੋਰੇ ਲੈਣ ਆਏ ਸੀਗੇ, ਸਾਰੇ ਜਾਣੇ ਟਰਾਲੀ ਭਰ ਕੇ ਆਏ ਆ। ਅਸੀਂ ਪਹਿਲਾਂ ਇਹਨਾਂ ਨੂੰ ਬੇਨਤੀ ਕੀਤੀ, ਇਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਕਿ ਬੋਰੇ ਤਾਂ ਤੁਸੀਂ ਲੈ ਜਾਣੇ ਆ, ਲੇਕਿਨ ਜਦੋਂ ਤੁਸੀਂ ਇੱਕ ਵਾਰੀ ਲੈ ਗਏ ਤੇ ਪਿੱਛੇ ਬੈਕਅਪ ਜਿਹੜਾ ਆ ਉਹ ਬਿਲਕੁਲ ਖਤਮ ਹੋ ਜਾਂਦਾ ਆ, ਬੋਰੇ ਸਾਨੂੰ ਨਿਰੰਤਰ ਚਾਹੀਦੇ ਆ। ਤੇ ਇਹਨਾਂ ਨੇ ਸਾਡੀ ਬੇਨਤੀ ਨੂੰ ਮੰਨਿਆ। ਹੁਣ ਅੱਧੇ ਬੰਦੇ ਇਹਨਾਂ ਦੇ ਟਰਾਲੀ 'ਚ ਬੋਰੇ ਭਰ ਰਹੇ ਆ, ਅੱਧੇ ਬੰਦੇ ਜਿਹੜੇ ਆ ਮਿੱਟੀ ਦੇ ਬੋਰੇ ਨਵੇਂ ਤਿਆਰ ਕਰ ਰਹੇ ਆ। ਤੋ ਇਸ ਢੰਗ ਦੇ ਨਾਲ ਇੱਕ ਸਿਸਟਮ ਬਣਿਆ ਰਵੇ। ਤੋ ਸਾਡੀਆਂ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਿਓ, ਕਿਉਂਕਿ ਸਭ ਤੋਂ ਪਹਿਲਾਂ ਹੜ੍ਹਾਂ ਨੂੰ ਰੋਕਣ ਵਾਸਤੇ ਸਾਨੂੰ ਇਹ ਮਿੱਟੀ ਦੇ ਬੋਰੇ ਹੀ ਚਾਹੀਦੇ ਆ। ਉਸ ਤੋਂ ਬਾਅਦ 'ਚ ਬਾਕੀ ਦੇ ਕੰਮ ਜਿਹੜੇ ਚੱਲਣਗੇ, ਉਹ ਜਿਵੇਂ ਸਮਾਂ ਆਊਗਾ ਆਪਾਂ ਸਾਰੇ ਕਰਦੇ ਰਵਾਂਗੇ, ਤੁਹਾਡੇ ਨਾਲ ਜਾਣਕਾਰੀ ਵੀ ਸਾਂਝੀ ਕਰਦੇ ਰਵਾਂਗੇ। ਤੋ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੇ ਵੀਰ ਇਹ ਦਿਨ ਰਾਤ ਇੱਥੇ ਮ- ਮਿੱਟੀ ਦੇ ਬੋਰੇ ਭਰਦੇ ਨੇ ਤੇ ਆ ਸੰਗਤ ਆਈ ਸੀ ਹੁਣ ਗਿੱਦੜ ਪਿੰਡੀ ਦੇ ਲਾਗੇ ਪਿੰਡ ਮੰਡਾਲਾ, ਤੇ ਉੱਥੇ ਬੰਨ ਜਿਹੜਾ ਉਹ ਤਕਰੀਬਨ ਟੁੱਟਣ ਦੇ ਕਿਨਾਰੇ ਆ, ਬਹੁਤ ਕਮਜ਼ੋਰ ਹੋ ਚੁੱਕਿਆ। ਤੇ ਵੀਰ ਆਏ ਸੀਗੇ ਤੇ ਇਹ ਹੁਣ ਮਿੱਟੀ ਦੇ ਬੋਰੇ ਜਿਹੜੇ ਆ ਟਰਾਲੀ ਦੇ ਵਿੱਚ ਲੱਦ ਰਹੇ ਆ ਤੇ ਦੂਜੇ ਪਾਸੇ ਇਹਨਾਂ ਦੀ ਸੰਗਤ ਜਿਹੜੀ ਆ ਉਹ ਬੋਰੇ ਭਰ ਕੇ ਜਾ ਰਹੇ ਆ। ਇਹ ਨਹੀਂ ਕਿ ਸਿੱਧੇ ਬੋਰੇ ਲੈ ਕੇ ਜਾਣਗੇ, ਨਾਲ ਦੀ ਨਾਲ ਉਹ ਬੋਰੇ ਭਰ ਕੇ ਵੀ ਜਾ ਰਹੇ ਆ, ਤਾਂ ਜੋ ਅ, ਜਿਹੜੇ ਹੋਰ ਕਿਤੋਂ ਵੀ ਜ਼ਰੂਰਤ ਪੈਂਦੀ ਆ ਬੰਨ੍ਹ ਟੁੱਟਣ ਦੀ, ਟੁੱਟਣ ਤੇ ਲੋੜ ਪੈਂਦੀ ਆ ਬੋਰਿਆਂ ਦੀ, ਤਾਂ ਐਮਰਜੈਂਸੀ ਦੇ ਵਿੱਚ ਇੱਥੇ ਬੋਰੇ ਭਰੇ ਹੋਏ ਹੋਣ ਤੇ ਜਿਹੜੀ ਸੰਗਤ ਆਵੇ ਟਰਾਲੀ ਲੈ ਕੇ ਤੇ ਫਟਾਫਟ ਆਪਣੇ ਬੋਰੇ ਲੈ ਕੇ ਚਲੇ ਜਾਵੇ। ਤੇ ਆ ਦੋ ਟਰਾਲੀਆਂ ਹੁਣ ਇੱਥੋਂ ਇਸ ਸਮੇਂ ਜਾ ਰਹੀਆਂ ਨੇ ਜੀ ਮੰਡਾਲਾ ਪਿੰਡ ਦੇ। ਸੋ ਇਹ ਦਿਨ ਰਾਤ ਸੇਵਾ ਚੱਲਦੀ ਆ, ਸ਼ੈੱਡ ਬਣੇ ਹੋਏ ਆ, ਮ- ਅ, ਮੀਂਹ ਦਾ ਪ੍ਰਭਾਵ ਇੱਥੇ ਕੋਈ ਨਹੀਂ ਆਉਂਦਾ, ਪਰ ਮਿੱਟੀ ਦੀ ਜਿਹੜੀ ਆ ਕਿੱਲਤ ਆ ਰਹੀ ਆ, ਬੋਰਿਆਂ ਦੀ ਕਿੱਲਤ ਆ ਰਹੀ ਆ। ਬੋਰੇ ਆ ਵੀਰ ਹੁਣ ਕਪੂਰਥਲੇ ਤੋਂ ਦੇ ਕੇ ਗਏ ਨੇ। ਸੋ ਬਹੁਤ ਬਹੁਤ ਦਿਲੋਂ ਧੰਨਵਾਦ ਆ।
ਤੇ ਇਸੇ ਤਰ੍ਹਾਂ ਹੀ ਬੋਰਿਆਂ ਦੀ ਸੇਵਾ ਜਿਹੜੀ ਕੋਈ ਵੀ ਸੰਗਤ ਇੱਥੇ ਕਰਨਾ ਚਾਹੁੰਦੀ ਆ, ਉਹ ਜ਼ਰੂਰ ਕਰੇ, ਵੱਧ ਤੋਂ ਵੱਧ ਚੜ੍ਹ ਕੇ ਕਰੇ। ਤੇ ਮਿੱਟੀ ਦੀ ਸੇਵਾ ਵੀ ਇੱਥੇ ਜਿਹੜੀ ਆ ਕਿ ਕਰੋ ਵੱਧ ਤੋਂ ਵੱਧ, ਤਾਂ ਜੋ ਮਿੱ ਜਿਹੜੇ ਬੋਰੇ ਨੇ ਉਹ ਭਰੇ ਜਾ ਸਕਣ ਤੇ ਐਮਰਜੈਂਸੀ ਦੇ ਵਿੱਚ ਜਿਹੜੇ ਬੋਰੇ ਆ ਉਹ ਬੰਨਾਂ ਦੇ ਉੱਤੇ ਪਹੁੰਚਾਏ ਜਾ ਸਕਣ, ਜਿੱਦਾਂ ਪਹਿਲਾਂ ਪਹੁੰਚਾਏ ਗਏ ਨੇ। ਆ ਵੀਰ ਹੋਣੀ ਬੋਰੇ ਲੈ ਕੇ ਆਏ ਨੇ ਜੀ, ਬੋਰਿਆਂ ਦੀ ਸੇਵਾ ਕੀਤੀ ਆ, ਬਹੁਤ ਬਹੁਤ ਧੰਨਵਾਦ ਆ ਇਹਨਾਂ ਦਾ। ਕਪੂਰਥਲੇ ਤੋਂ ਇਹ ਪਹੁੰਚੇ ਆ ਵੀਰ ਤੇ ਬੋਰੇ ਇੱਥੇ ਪਹੁੰਚਾਇਆ। ਤੇ ਇਦਾਂ ਹੀ ਹੁਣ ਸਾਰੇ ਵੀਰਾਂ ਨੂੰ, ਹੋਰਾਂ ਨੂੰ ਵੀ ਬੇਨਤੀ ਹੈ ਵੀ ਜਿੰਨਾ ਵੱਧ ਤੋਂ ਵੱਧ ਬੋਰੇ ਇੱਥੇ ਜਿਹੜੇ ਉਹ ਤੁਸੀਂ ਲਿਆ ਸਕਦੇ ਆ ਜੀ, ਇੱਥੇ ਬੋਰੇ ਜ਼ਰੂਰ ਇੱਥੇ ਲੈ ਕੇ ਆਓ, ਕਿਉਂਕਿ ਬੋਰਿਆਂ ਦੀ ਕਮੀ ਆ ਰਹੀ ਆ। ਇੱਕ ਇੱਕ ਦਿਨ 'ਚ ਪੰਜ ਪੰਜ ਟਰਾਲੀਆਂ ਇੱਥੋਂ ਜਿਹੜੀਆਂ ਉਹ ਚੱਕ ਹੋ ਰਹੀਆਂ ਨੇ, ਤੇ ਜਿਹਦੀ ਵਜ੍ਹਾ ਕਰਕੇ ਬੋਰਿਆਂ ਦੀ ਸ਼ਾਰਟੇਜ ਆ ਜਾਂਦੀ ਆ। ਤੇ ਵੀਰ ਹੁਣੀ ਇੱਧਰ ਸੇਵਾ ਤੇ ਲੱਗੇ ਹੋਏ ਆ, ਸੋ ਬਹੁਤ ਬਹੁਤ ਧੰਨਵਾਦ ਆ। ਤੇ ਇਹਨਾਂ ਨੇ ਬੋਰੇ ਲੈ ਕੇ ਜਾਣੇ ਸੀਗੇ, ਪਹਿਲਾਂ ਇਹਨਾਂ ਨੇ ਕਿਹਾ ਕਿ ਅਸੀਂ ਬੋਰੇ ਭਰਾਂਗੇ ਜੀ, ਬਾਅਦ ਵਿੱਚ ਲੈ ਕੇ ਜਾਂਦੇ ਆ। ਤੇ ਇੱਧਰ ਆ ਜਿਹੜੇ ਬੋਰੇ ਇੰਨੇ ਕੁ ਰਹਿ ਗਏ ਆ। ਤੇ ਇਹ ਵੀਰ ਹੋਣਾਂ ਨੂੰ ਹੁਣ ਕਿਉਂਕਿ ਬੰਨ ਇੱਕਦਮ ਜਿਹੜਾ satluj ਦਾ ਪਾਣੀ ਆ ਉਹ ਅੱਜ ਚੜ੍ਹਿਆ ਵਾ, ਜਿਹਦੀ ਵਜ੍ਹਾ ਕਰਕੇ ਇੱਕੋਦਮ ਐਮਰਜੈਂਸੀ ਦੇ ਵਿੱਚ ਸਾਰੀ ਸੰਗਤ ਜਿਹੜੀ ਉਹ ਬੋਰੇ ਲੈਣ ਵਾਸਤੇ ਪਹੁੰਚ ਰਹੀ ਆ। ਤੇ ਇਹ ਸੇਵਾ ਚੱਲ ਚਲਾਈ ਜਾ ਰਹੀ ਹੈ ਜੀ ਗੁਰੂ ਨਾਨਕ ਮੋਦੀਖਾਨਾ ਚੈਰੀਟੇਬਲ ਟਰਸਟ ਲੋਹੀਆਂ ਖਾਸ ਸੋਚ ਸੈਂਟਰ ਸਿਆਟਲ ਅਮਰੀਕਾ ਵੱਲੋਂ। ਤੇ ਇਹਨਾਂ ਦੇ ਹੈਲਪਲਾਈਨ ਨੰਬਰ ਜਿਹੜੇ ਲਿਖੇ ਹੋਏ ਨੇ ਤੁਸੀਂ ਦੇਖ ਸਕਦੇ ਹੋ। ਜਿਹੜੀ ਸੰਗਤ ਸੰਪਰਕ ਕਰਨਾ ਚਾਹੁੰਦੀ ਆ, ਇਹਨਾਂ ਹੈਲਪਲਾਈਨ ਨੰਬਰ ਉੱਤੇ ਸੰਪਰਕ ਕਰ ਸਕਦੀ ਹੈ ਜੀ। ਤੇ ਸੇਵਾ ਜਿਨ੍ਹਾਂ ਨੇ ਦੇਣੀ ਆ ਤੇ ਜਿਹੜੇ ਜਿਹਨਾਂ ਨੂੰ ਸੇਵਾ ਚਾਹੀਦੀ ਆ, ਉਹ ਵੀ ਸੰਪਰਕ ਕਰ ਸਕਦੇ ਆ। ਸੋ ਠੀਕ ਆ ਵੀਰੋ, ਇਹ ਸੀ ਮੇਰੇ ਵੱਲੋਂ ਇੱਕ ਬੇਨਤੀ, ਤੇ ਕਿਰਪਾ ਕਰਕੇ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਹੈ ਇਸ ਜਗ੍ਹਾ ਤੇ ਇੰਦਰਾ ਦਾਣਾ ਮੰਡੀ ਲੋਹੀਆਂ ਖਾਸ ਤੇ ਇੱਥੇ ਜਿਹੜਾ ਬੋਰਿਆਂ ਦੀ, ਮਿੱਟੀ ਦੀ ਤੇ ਨਾਲ ਜਿਹੜੇ ਵੀਰ ਨੇ ਬੋਰੇ ਭਰਨ ਵਾਲੇ, ਉਹਨਾਂ ਦੀ ਜ਼ਰੂਰਤ ਆ, ਤੇ ਉਹ ਵੱਧ ਤੋਂ ਵੱਧ ਇੱਥੇ ਪਹੁੰਚ ਕੇ ਸੇਵਾ ਜ਼ਰੂਰ ਕਰੋ, ਤਾਂ ਜੋ ਲੋੜਵੰਦ ਜਿਹੜੇ ਵੀਰ ਨੇ ਆਉਂਦੇ ਨੇ ਪਿੰਡਾਂ ਦੇ ਵਿੱਚੋਂ, ਐਮਰਜੈਂਸੀ ਵਿੱਚ ਆਉਂਦੇ ਆ ਉਹ ਵੀ ਸਾਨੂੰ ਇੰਨੇ ਬੋਰੇ ਭਾਜੀ ਚਾਹੀਦੇ ਚਾਹੀਦੇ ਆ, ਤੇ ਉਹਨਾਂ ਤੱਕ ਇਹ ਬੋਰੇ ਜਿਹੜੇ ਉਹਨਾਂ ਨੂੰ ਪ੍ਰੋਵਾਈਡ ਕੀਤੇ ਜਾ ਸਕਣ। ਸੋ ਠੀਕ ਆ ਦੋਸਤੋ, ਬੇਨਤੀ ਨੂੰ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।